ہاں جی، ਸਤਿ ਸ਼੍ਰੀ ਅਕਾਲ ਦੋਸਤੋ। ਟਾਈਮ ਹੋ ਗਿਆ 3:30, 4 ਦਾ ਤੇ ਆ ਗਏ ਆਪਾਂ ਫੇਰ ਫਾਰਮ ਤੇ, ਤੇ ਦੇਖਦੇ ਆਂ ਕਿੰਨੇ ਆਂਡੇ 3 ਵਜੇ ਇਕੱਠੇ ਹੁੰਦੇ ਆ। ਤੇ ਅੱਜ ਵੈਸੇ ਦਿਨ ਬੜਾ ਸੋਹਣਾ ਲੱਗਾ ਹੋਇਆ ਐ, ਧੁੱਪ ਧਾਪ ਠੀਕ ਨਿਕਲੀ ਹੋਈ ਆ। ਤੇ ਆਹ ਜੀ ਆਪਣਾ freerange ਦਾ ਮਾਹੌਲ ਚਾਲ, ਤੇ ਆ ਜਾਓ ਵੇਖੀਏ ਫੇਰ। ਹਾਂ, ਹਾਂ, ਹਾਂ। ਲਓ ਜੀ, ਇੱਕ ਅੱਧਾ ਤਾਂ ਪਿਆ ਤਗੜਾ ਆਂਡਾ ਵੈਸੇ ਹੈਗਾ ਹੋਰ। ਹਾਂ ਵੀ ਭਲਵਾਨਾ, ਚਲੋ, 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 ਦੋ ਆ। ਹਾਂ ਵੀ, ਹਾਂ, ਤਿੰਨ ਆ। ਆ ਜਾਓ, ਆ ਜਾਓ, ਆ ਜਾਓ। ਨਾ, ਨਾ, ਭਲਵਾਨਾ। ਆ ਜਾ, ਆ ਜਾ, ਆ ਜਾ, ਆ ਜਾ, ਚਲੋ ਬਾਹਰ, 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 ਬਾਹਰ। ਲੈ, ਕੁਛ ਨਹੀਂ, ਠੀਕ ਹੈ, ਐਵੇਂ ਬੈਠੀਆਂ ਜੇ। ਲਓ ਜੀ, ਤਿੰਨ ਆ। ਚਲੋ, ਚਲੋ, ਚਲੋ। ਲਓ ਜੀ ਮਿੱਤਰੋ, ਇੱਧਰ ਨਿਕਲਿਆ ਖਜ਼ਾਨਾ। ਤੇ ਯਾਰ, ਜਦੋਂ ਤੁਸੀਂ ਨਾ ਇਹ ਕਾਊਂਟ ਕਰਦੇ ਤੇ ਮੈਸੇਜ, ਕਮੈਂਟ ਕਰਦੇ ਨਾ, ਬੜਾ ਚੰਗਾ ਲੱਗਦਾ ਵੇਖ ਕੇ। ਤੇ ਏਦਾਂ ਹੀ ਸਪੋਰਟ ਕਰਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਆਹ ਹੋ ਗਿਆ ਕਰੇਟ ਖਾਲੀ। ਤੁਸੀਂ ਕਿਵੇਂ ਸੁੱਤੀਆਂ ਜੇ? ਹਾਂ, ਜ਼ਿਆਦਾ ਨੀਂਦ ਆਉਂਦੀ ਆ। ਲਓ ਜੀ, ਤਿੰਨ ਆ, ਦੋ, ਫੇਰ ਦੋ, ਇੱਧਰ ਦੋ। ਲੈ, ਉੱਧਰ ਲੜਾਈ ਹੋ ਗਈ। ਹਾਂ, ਆਪਣੇ ਥੱਲੇ। ਚੱਲ ਵੀ, ਚਲੋ, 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 ਬਾਹਰ ਚਲੋ, ਚਲੋ, ਚਲੋ। ਲਓ ਜੀ, ਤਿੰਨ, ਇੱਧਰ ਵੀ ਤਿੰਨ। ਤੇ ਯਾਰ ਸੱਚ ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਡਾ ਕਿਹੜਾ ਏਰੀਆ, ਕਿਹੜਾ ਪਿੰਡ ਹੈ ਜਾਂ ਕਿਹੜਾ ਸ਼ਹਿਰ ਜਿੱਥੋਂ ਤੁਸੀਂ ਵੀਡੀਓ ਦੇਖਣ ਦੇ ਜੇ। ਤੇ ਹਾਂਜੀ, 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 ਆ ਜਾਓ, ਆ ਜਾਓ, ਆ ਜਾਓ। ਭਾਂਡਾ ਆਪਾਂ ਲੱਗਦਾ ਛੋਟਾ ਲੈ ਆਂਦਾ ਯਾਰ, ਬਾਕੀ ਚਲੋ ਕੋਈ ਨਹੀਂ। ਲਓ ਜੀ, ਦੋ ਆ। ਹਾਂ ਵੀ ਛਿੱਲੀਏ, ਚੱਲ ਤੂੰ। ਤਿੰਨ ਆ। ਹਾਂ ਵੀ ਸਰਪੰਚਾ, ਨਾ ਨਾ, ਮਾਰਨਾ ਨਹੀਂ, ਮਾਰਨਾ ਨਹੀਂ, ਕੁੱਟ ਬੜੀ ਪੈਣੀ ਆ। ਲਓ ਜੀ, ਇੱਧਰ ਵੇਖ ਲਈਏ। ਆ ਜੀ। ਲਓ ਜੀ ਮਿੱਤਰੋ, ਆਹ ਹੈਗੇ ਜੇ ਆਪਣੇ 3 ਵਜੇ ਵਾਲੇ ਆਂਡੇ। ਤੇ ਆਹ ਆਪਣੇ ਪੋਲਟਰੀ ਫਾਰਮ ਦਾ ਮਾਹੌਲ ਚਾਲ ਆ, ਬਿਲਕੁਲ ਐਨ ਸੁੱਕਾ, ਕੋਈ ਸਮੈਲ ਨਹੀਂ, ਕੋਈ ਅਮੋਨੀਆ ਗੈਸ ਨਹੀਂ ਬਣਦੀ ਪਈ। ਤੇ ਚੰਗਾ ਜੀ, ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।